ਸ਼ੁਰੂ ਆ ਵਿਆਹ ਦੀਆਂ ਤਿਆਰੀਆਂ ਭਾਜੀ ਦੇ ਪੂਰੀਆਂ।
ਮੁੱਛਾਂ ਆਈਆਂ ਸੱਟ
ਦਾ ਡਬਲਯੂ
ਨਿੰਬੂ ਟੰਗਣੇ ਵਿਆਹ ਵਾਲੇ ਦਿਨ। ਪਰ ਗੱਲ ਨਹੀਂ
ਜਿੱਦੂ ਉਧਰੋਂ ਤਾਰ ਨਾ ਲਾ ਦੇਈਂ, ਹੱਥ ਤੇ ਰਹਿ ਜਾਣਾ।
ਸੁੱਖਾ ਆ।
ਹਾਂ,
ਕਿਹੜੇ ਬਿਜਲੀ ਦੇ ਦੂਜੇ ਹੁਣ ਉਹਨਾਂ ਨੂੰ ਕਰੰਟ ਨਹੀਂ ਲੱਗਦਾ ਹੁੰਦਾ।
ਹੋਰ
ਮਿਸਤਰੀ।
ਲਾਵਾ ਕਦੇ ਕਿਸੇ ਨੇ ਕਿਸੇ ਨੇ ਕਦੇ ਸ਼ਰੇਆਮ ਬੇਇੱਜ਼ਤੀ ਹੁੰਦੀ ਦੇਖੀ?
ਇਹਨੂੰ ਹਰੇਕ ਕੰਮ ਨੂੰ ਨਾ ਹੋ ਜਾਂਦੀ ਆ।
ਲਾਈਵ ਬੇਇੱਜ਼ਤੀ।
ਇਹਨੂੰ ਹਰੇਕ ਕੰਮ ਤੇ ਨਾ ਹੋ ਜਾਂਦੀ ਆ। ਬੁੱਲ ਜੁੜੀ ਜਾਣ ਮੁੜ ਕੇ।
ਦੋ ਪੇਸੀਆਂ ਪਾ ਦਾਂ?
ਪਾ ਦੋ, ਦੋ ਤਿੰਨ ਪਾ ਦੋ।
ਤਿੰਨ ਪਾ ਦੇ, ਮੁੜ ਕੇ ਉਹੀ ਕੰਮ ਨਾ ਹੋਵੇ, ਬੁੱਲ ਜੁੜੀ ਜਾਣ।
ਤਿੰਨ ਹੋ ਗਏ।
ਤਿੰਨ।
ਪੁੱਠੇ ਸਿੱਧੇ ਜਿਹਾ ਸਟੈਪ। ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ। ਹੱਲ ਕੀ ਆ?
ਪੱਠਾ ਪੂਰਾ ਬੁੱਲ ਜੋੜਦੀ ਆ।
ਬੁੱਲ ਜੋੜ ਦੱਸੋ ਫੇਰ ਹੁਣ। ਬਸ ਠੀਕ। ਤੁਸੀਂ ਵੀ ਦੇਖਦੇ ਹੋਣੇ ਆ, ਚੋਬਰ ਰੈਡੀ ਸ਼ੈਡੀ ਹੋ ਗਿਆ ਫੇਰ ਦੁਬਾਰਾ। ਰੈਡੀ ਸ਼ੈਡੀ ਭਰਾਵਾ ਸਵੇਰ ਦੇ ਹੋਏ ਆ ਮਾਘੀ ਕਰਕੇ। ਹੁਣ ਆਪਾਂ ਚੱਲੇ ਸੀ ਇੰਦਰਜੀਤ ਕੇ। ਇੰਦਰਜੀਤ ਕੇ ਵਿਆਹ ਆ ਕਹਿੰਦੇ ਇੰਦਰਜੀਤ ਦਾ, ਹਿੰਦੂ ਬਠਿੰਡੇ ਵਾਲੇ ਦਾ। ਤਾਂ ਫਿਰ ਹੁਣ ਸੀਨੀ ਸੂਨੀ ਪੈਕ ਕਰਨੀ ਸੀ, ਹੁਣ ਉੱਧਰ ਨੂੰ ਚੱਲੇ ਆ। ਬਾਕੀ ਸਾਰੇ ਚਲੇ ਗਏ ਇੱਧਰੋਂ। ਅੱਗ ਵੀ ਠੰਡੀ ਕਰਤੀ ਚੋਬਰਾਂ ਨੇ ਸਾਰੀ। ਹੁਣ ਲਾ ਕੇ ਕੁੰਡੇ ਤੇ ਨਿਕਲੀਏ ਤੇ ਜਾ ਕੇ ਦੇਖੀਏ ਕੌਣ ਕੌਣ ਪਹੁੰਚ ਗਿਆ, ਕੌਣ ਕੌਣ ਨਹੀਂ ਪਹੁੰਚਿਆ, ਜਾ ਕੇ ਦੇਖਦੇ ਆ।
ਆ ਗਿਆ ਪੁੱਤ Gurjot.
ਹਾਂ।
ਜਿੰਦੂ ਆ ਤੂੰ ਆਪਣਾ।
ਗੱਗੀ। ਚਲੋ।
ਜਿੰਦਾ ਲਾ ਜਾਂਦਾ।
ਜਿੰਦਾ ਲੈ ਆਂਦਾ। ਬਾਹਰ ਨਹੀਂ ਜਿੰਦਾ ਲਾ ਕੇ ਆਇਆ ਮੈਂ, ਬਾਹਰ ਛੱਡਿਆ ਆ।
ਲਾਇਆ।
ਬਾਹਰ ਨਹੀਂ ਮੈਂ ਜਿੰਦਾ ਲਾ ਕੇ ਆਇਆ, ਉੱਦਾਂ ਜਿੰਦੇ ਲਾ ਜਾਂਦੇ ਅੰਦਰ। ਪਹੁੰਚ ਗਿਆ ਚੋਬਰ ਹੋਣੀ ਲੱਗੇ ਬਸ। ਹੁਣ ਸ਼ੀਨੀ ਪੈਕ ਕੀਤੀ ਜਾ ਰਹੀ ਆ ਵਿਆਹ ਦੀ ਕਹਿੰਦੇ। ਹਾਂ, ਜਿਹਦਾ ਜਿਹਦਾ ਇਹਨੂੰ ਪੂਰਾ ਓਕੇ ਰਿਪੋਰਟ। ਹਾਂ, ਇਹ ਜ਼ਿਆਦਾ ਜ਼ਰੂਰੀ ਅੰਦਰ ਲੱਗੇ ਹੋਆ ਪੈਕਿੰਗ ਕਰਨ। ਲੈ ਫੜ, ਤੂੰ ਵੀ ਆ ਗਿਆ ਵਿੱਚ ਆ ਦੇ। ਹੋਰ ਹੋਰ ਸ਼ੁਰੂ ਆ ਵਿਆਹ ਦੀਆਂ ਤਿਆਰੀਆਂ ਭਾਜੀ ਦੇ ਪੂਰੀਆਂ। ਬਸ ਲੱਗੇ ਵਾ ਸਾਰੇ ਜਾਣੇ।
ਬਹੁਤ ਧੰਨਵਾਦ ਸਾਰਿਆਂ ਦੇ ਆਉਣ ਦਾ।
ਹਾਂ, ਮਸੀਂ ਇਕੱਠੇ ਕਰਕੇ ਲਿਆਂਦੇ ਸਾਰੇ, ਪਰ ਇੱਕ ਹੱਕ ਤੇ ਆ ਗਿਆ ਉਹਦਾ ਸੁੱਖ ਨਾਲ ਸਾਰੇ। ਇਹ ਹੋ ਜਾਂਦਾ ਪਿਆਰ ਸੁੱਖ ਨਾਲ ਸਾਰਿਆਂ ਦਾ।
ਕਰ ਮੈਂ ਨਹੀਂ ਰਜਾਈ ਚੋਂ ਨਿਕਲਦੀ ਹੁੰਦੀ।
ਹੈ।
ਮੈਂ ਕਿਹਾ ਮੇਰਾ ਜ਼ਿਆਦਾ ਕਰੋ।
ਹਾਂ।
ਇਹਦੇ ਵਿੱਚ ਤੁਸੀਂ ਬੋਰਾ ਇੱਕ ਹੋਰ ਲੈ ਆਓ ਨਾ।
ਭਰਾ ਦਾ ਵਿਆਹ ਤੇ ਗੋਡੇ ਗੋਡੇ ਚਾ।
ਇੱਕ ਬੋਰਾ ਹੋਰ ਏਦਾਂ ਦਾ ਲੈ ਆਓ। ਜਿਹੜੇ ਹੋਰ ਤੁਸੀਂ ਕਹਿੰਦੇ ਆ ਉਹ।
ਦੱਸ ਇਹਨਾਂ ਨੂੰ ਕੀ ਹਿਸਾਬ ਕਿਤਾਬ ਹੁੰਦਾ ਸਾਰਾ ਕੁਝ।
ਆਹੋ, ਤਾਈ ਦੱਸੇ, ਤਾਈ ਐਵੇਂ ਇਹਨਾਂ ਨੂੰ ਕੀ ਪਤਾ ਹੈ ਲੱਗੀਆਂ।
ਲਾਈਟ ਦਾ ਪ੍ਰਬੰਧ ਹੋਣ ਲੱਗਾ ਹੁਣ। ਹਨੇਰੇ 'ਚ ਖੜੇ ਆ ਬਾਹਰ। ਲਾਓ ਬਈ ਲਾਈਟ, ਮਾੜਾ ਮੋਟਾ ਰੌਣਕ ਮੇਲਾ ਹੋਵੇ ਫੇਰ ਹੀ ਆ।
ਹੈਰੀ
ਬਲਬ ਹੈਗਾ ਕਿ ਲਿਆਵਾਂ?
ਜੋ ਉਹਦਾ ਘਰੇ ਰਹਿ ਗਿਆ ਜਾਂਦਾ।
ਰੋਟੀਆਂ
ਹੋ ਸੁੱਕਾ ਟੂਬ ਚੱਕ ਲੈ।
ਰੋਟੀ ਰੋਟੀ ਖਾ ਕੇ ਉਹਨੇ ਪੈ ਜਾਣਾ ਹੁਣ, ਉਹਨੇ ਕਿੱਥੇ ਨਿਕਲਣਾ ਆ।
ਪੌੜੀਆਂ ਦੇ ਵਿੱਚ
ਆ ਸੁੱਕੇ ਤਾਰੇ ਇੱਕ ਹੋਰ ਖਿੱਚ ਲਾ।
ਚੱਕ ਦਿਓ ਕੰਮ ਨੂੰ।
ਖਿੱਚੋ ਹੋਰ ਸੁੱਕੇ ਭਾਜੀ।
ਜੱਸੇ ਜੱਸੇ ਚਾਚੇ ਦੇ ਹੱਥ ਗੇਮ ਆ ਹੁਣ ਸਾਰੀ।
ਹੂੰ।
ਇਹਨੂੰ ਬੰਨ ਦੇ ਚੱਜ ਨਾਲ।
ਤੇ ਚਾਚੇ ਤੋਂ ਬਗੈਰ ਗੱਲ ਨਹੀਂ।
ਤੂੰ ਉਧਰੋਂ ਤਾਰ ਨਾ ਲਾ ਦੇਈਂ, ਹੱਥ ਤੇ ਰਹਿ ਜਾਣਾ।
ਸੁੱਖਾ ਆ।
ਹਾਂ।
ਨਹੀਂ ਨਹੀਂ ਲਾਈ।
ਦੁੱਧ ਖਿੱਚ ਲੈ।
ਕਿਹੜੇ ਬਿਜਲੀ ਤੇ ਦੂਜੇ ਹੁਣ ਉਹਨਾਂ ਨੂੰ ਕਰੰਟ ਨਹੀਂ ਲੱਗਦਾ ਹੁੰਦਾ।
ਹੋਰ
ਮਿਸਤਰੀ।
ਬੜੇ ਵੀ ਪਹਿਲਾਂ ਉਹੀ ਹੁੰਦੇ।
ਗੇਮ ਹੀ ਪਹਿਲਾਂ ਉਹ ਛੇਤੀ ਪੈਂਦੀ ਆ ਨਾ ਜੀ। ਚੱਲ ਬਈ।
ਕਹਿੰਦੀ ਆ ਘੜੀ ਆ ਫੜਾ ਦੇ।
ਪਤਾ ਨਹੀਂ ਕੌਣ ਲੈ ਗਿਆ।
ਜਸਮੀਨ ਵਾਲੀ।
ਉਹ ਬੱਲੇ।
ਤੁਸੀਂ ਸਾਹ ਪਹਿਲੇ ਹੀ ਡੈਡ ਕਰ ਦੇਣੀ ਇਹ।
ਘਰ ਨੂੰ ਮੈਨੂੰ ਲੱਗਦਾ ਇੱਦਾਂ ਹੀ ਜਾਣਾ ਨਹੀਂ ਨੇਰੇ ਜਿਹੀ।
ਦੁੱਧ ਨਹੀਂ ਰੋਟੀ ਖਾਂਦਾ ਅੱਜ ਸੀਰਨੀ ਨਾਲ।
ਸੀ ਨਹੀਂ ਅੱਜ ਪੱਕੀ ਚੱਲੂਗੀ, ਪੱਕੀ ਸੀ ਨਹੀਂ।
ਠੀਕ ਹੈ, ਬੰਦ ਰਹਿਣ ਦੇ।
ਨਾ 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 ਨਾ, ਰੋਟੀਆਂ ਮੈਂ ਲਾ ਕੇ ਰੱਖ ਕੇ ਆਇਆ।
ਲਾ ਕੇ ਰੱਖ ਕੇ ਆਇਆ ਕਹਿੰਦਾ। ਇਹ ਤਾਂ ਇਹਨੂੰ ਤਾਂ ਜਦੋਂ ਦਾ ਪਤਾ ਲੱਗਾ ਸੀਰਨੀ ਭਰਨੀ ਆ ਤਾਂ ਚਾਈ ਬੜਾ ਆ।
ਦਸ ਬਾਰਾਂ ਲੱਡੂ ਨਾ ਵੱਖਰੇ ਇੱਕ ਕਰ ਦਿਓ ਲਿਫਾਫੇ ਚ। ਨਹੀਂ ਨਹੀਂ, ਉਹ ਮੈਨੂੰ ਚਾਹੀਦੇ।
ਅੱਛਾ, ਮੈਨੂੰ ਪਤਾ ਹੈ ਤੁਸੀਂ ਰੱਖ ਮਗਰੋਂ ਕਰ ਦੇਣਾ।
ਨਹੀਂ ਨਹੀਂ ਮੈਂ
ਲਾ ਕਦੇ ਕਿਸੇ ਨੇ ਕਿਸੇ ਨੇ ਕਦੇ ਸ਼ਰੇਆਮ ਬੇਇੱਜ਼ਤੀ ਹੁੰਦੀ ਦੇਖੀ?
ਇਹ ਸ਼ਰੇਆਮ ਹੀ ਹੋ ਗਈ।
ਸਿੱਧੀ ਮੂੰਹ ਤੇ। ਲੋਕਾਂ ਦੀ ਲੋਕਾਂ ਦੀ ਕਿਸ਼ਤਾਂ ਤੇ ਹੁੰਦੀ ਬੇਇੱਜ਼ਤੀ,
ਇਹ ਸਿੱਧੀ ਹੋ ਗਈ।
ਇਹਦੀ ਲਾਈਫ ਬੇਇੱਜ਼ਤੀ ਹੋਈ ਹੈ।
ਜੋਤ ਮਾੜਾ ਜਿਹਾ ਅੰਦਰ ਨੂੰ ਤਾਂ ਲੈ ਕੇ ਜਾ।
ਹੂੰ ਬਾਈ ਇੱਥੇ ਹੀ ਆ ਕੰਮ, ਜੋਕਣ ਵਾਲਾ ਕੰਮ ਹੀ ਨਹੀਂ।
ਦਸ ਬਾਰਾਂ ਕਰ ਦਿਓ, ਬਾਰਾਂ।
ਉਹ ਲੱਗੇ ਹੋ ਅੰਦਰ ਸਾਰੇ ਜਾਣੇ ਕਰਨ।
ਪਹਿਲਾਂ ਲੱਡੂ ਕਰ ਦਿਓ।
ਮਾੜਾ ਜਿਹਾ ਪੂਰਾ ਵਿਊ ਦਿਖਾ ਲੈਣਾ ਵੀ ਕਰਾਰੀ ਸੀਰਨੀ ਕਿਹੜੀ ਕਿਹੜੀ ਚੀਜ਼ ਆ, ਮਾੜਾ ਸਾਰੀਆਂ ਆਈਟਮਾਂ ਪਾ ਕੇ ਦਿਖਾ।
ਹੂੰ ਮੜ ਕੇ ਅੰਦਰੇ ਦਿਖਾਲਣਾ ਪੈਣਾ। ਸੀਨੀ ਮੂਹਰੇ ਤਾਂ ਰੱਖੀ ਐ।
ਡਿਮਾਂਡ ਤੇ
ਡਿਮਾਂਡ ਤੇ ਸਪੈਸ਼ਲ ਲੱਗੇ ਹੋਆ ਸਾਰੇ ਜਾਣੇ। ਅੰਦਰ ਲੱਗੇ ਹੋਆ ਮਿਕਸ ਕਰਨ ਸਾਰਾ ਕੁਝ ਕਰਨ। ਲੈ ਚੱਕ ਦੇਖ ਸਵਾਦ ਪਾਸ ਹੈਗੇ ਕਿ ਨਹੀਂ ਇਹ ਵੀ ਦੇਖ ਲੈ ਹੁਣ। ਖੜੇ ਪੈਰ ਦੁਬਾਰਾ ਨਾ ਲਾਉਣੇ ਪੈਣ ਹਲਵਾਈ।
ਨਾ ਪੂਰੀ ਆਤ
ਆਤਿਆ ਸ਼ੁਕਰ ਆ ਪਾਸ ਹੋ ਗਿਆ ਬਈ ਤੇਰੇ। ਉਹ ਹੁਣ ਕਿੱਧਰ ਨੂੰ ਤੁਰ ਪਏ?
ਇੱਥੇ ਹੀ ਆ ਜਾਣਾ।
ਜੋ ਉਦੋਂ ਨੇ ਮਾਰੇ ਪਾਸੋਂ ਰਜਾਈ 'ਚ, ਜੋ ਉਦੋਂ ਰੋਟੀ ਖਾ ਕੇ ਮੁੜ ਕੇ ਰਜਾਈ 'ਚ।
ਹਲਵਾਈਆਂ ਦਾ ਸਮਾਨ ਵੀ ਪਿਆ।
ਹੋਰ ਇਹ ਹੁਣ ਕਦੋਂ ਚੱਕਣਾ?
ਇਹ ਹੁਣ ਆਪਣੇ ਕੋਲ ਕਿੱਥੇ ਹਲੇ ਆਉਣਾ? ਇੱਕ ਵੀਹ ਤਰੀਕ ਨੂੰ ਫੇਰ ਆ ਜਾਣੇ ਆ।
ਉਹਨੇ ਹਲਵਾਈ ਫੇਰ ਆ ਜਾਣੇ ਹਲੇ ਹੂੰ
ਨੂੰ ਆ ਜਾਣੇ ਆ। ਕੀ ਕਹਿੰਦਾ?
ਓਏ ਤੁਸੀਂ ਆਪਣਾ ਵੱਖਰਾ ਕੰਮ ਲਾ ਕੇ ਰੱਖਿਆ ਵਿੱਚ। ਓਏ ਓਏ ਦੇ ਲਾ ਦਿਓ ਇਧਰੋਂ ਕੰਧਾਂ ਨਾ ਢੇੜ ਕੇ ਲੰਘ ਜਿਓ।
ਇੱਕ ਸੀਗਾ ਵੀ
ਚੱਕ ਦੇ
ਕੜਾ ਲਾ ਗਿਆ, ਕੜਾ ਲਾ ਗਿਆ, ਮੱਤਾਂ ਨਾ ਮਾਰਦੀ ਮੇਰਾ।
ਮੇਰਾ ਜੋੜਾ ਨਹੀਂ ਲਿਆ।
ਜੱਸੂ ਦਾ ਮੈਂ ਕਿਹਾ ਸਪੈਸ਼ਲ ਸੂਟ ਕਿਹੜਾ ਸੱਤਰ ਅੱਸੀ ਚ ਦੇ ਲਾ ਸਪੈਸ਼ਲ ਸੂਟ ਸੱਤਰ ਅੱਸੀ।
ਦੇਖ ਲਓ,
ਮੈਂ ਤਾਂ ਹੀ ਕਹਿੰਦੀ ਲਿਫਾਫਾ ਭਰ ਕੇ ਦੇਵਾਂ।
ਸਿੱਧਾ ਘੰਟਾ ਘਰ ਚੋਂ ਸਮਾਨ
ਸਿੱਧਾ
ਸੇਲ ਸੇਲ ਵਾਲੇ
ਉੱਥੋਂ ਲੁਧਿਆਣੇ।
ਨਾ ਨਾ, ਸੇਲ ਵਾਲੇ ਨਹੀਂ, ਥੋਕ ਚ, ਥੋਕ ਚ।
ਚੱਲ ਕੰਮ ਕਰ ਨਾ, ਗੱਲ ਕਰ ਕੁੜੀਆਂ।
ਓ ਯਾਰ, ਮਾੜਾ ਮੋਟਾ
ਆ ਕੋਈ ਨਾ, ਕੰਮ ਕਰ ਲੈਂਦੇ, ਕਰ ਲੈਂਦੇ।
ਜਿੰਦੂ ਇਹ ਜੋ ਇੱਥੇ ਕਰ।
ਅੰਦਰ ਅੰਦਰ ਜਾ। ਚੱਲਦਾ ਪੈਕਿੰਗ ਸ਼ੈਕਿੰਗ ਦਾ ਕੰਮ ਪੂਰਾ।
ਦੂਈ ਵਾਰ ਪਾਣੀ ਚ ਇਹਨੂੰ ਫੇਰ ਪਰਾਤ ਚ ਪਾ ਕੇ ਪਹਿਲਾਂ ਰੱਖ ਸਕਦੇ ਹੋ। ਹੁਣ ਹਾਂ,
ਪਹਿਲੇ ਰਲਾ ਲਓ ਸਾਰੀ ਇਕੱਠੀ ਇੱਕੋ ਵਾਰੀ, ਮੁੜ ਕੇ ਹੋਈ ਜਾਊ।
ਕੀ ਉਹ ਕੀ ਉਹ ਉੱਪਰ ਜਾਂਦਾ ਹੁੰਦਾ ਆ ਬੰਦੇ ਕੀ ਪਲਾਟ ਚ ਵਿਗਿਆਨੀ ਜਾਂਦੇ, ਵਿਗਿਆਨੀ ਆ ਕੀ ਕਹਿੰਦੇ?
ਹਾਂਜੀ। ਹੂੰ ਹੂੰ।
ਜਿੰਦੂ ਦੇ ਬੂਟਾਂ ਦੇ ਮਾਰ ਪਹਿਲਾਂ।
ਜੋ ਸਾਇੰਟਿਸਟ ਵਾਲੇ ਬੂਟ ਪਾਏ ਆ।
ਕਿਹੜਾ ਜਾਂਦੇ?
ਹੋਰ।
ਛੋਟੀ ਮੋਟੀ ਗੱਲਬਾਤ ਨਹੀਂ।
ਹੂੰ।
ਅੰਨੀ ਪਾਉਂਦਾ ਜਿੰਦੂ।
ਸ਼ੱਕਰ ਪਾਰੇ ਹੁਣ ਹੁਣ ਸ਼ੱਕਰ ਪਾਰੇ।
ਆ ਲੈ, ਆ ਨੂੰ ਦੇ ਦੇ ਦੇ, ਇੱਧਰ ਦੇ ਆ ਦੋ।
ਗੁੱਗੂ, ਗਵਾਚ ਨਾ ਜਾਈ।
ਉਹ ਤਾਂ ਇੱਕ ਗੱਲ ਆ, ਕਿਸੇ ਨੇ ਨਹੀਂ ਕਿਹਾ ਵੀ ਵਿਆਹ ਵਾਲੇ ਮੁੰਡੇ ਨੂੰ ਲੱਡੂ ਖਿਲਾ ਦਿਓ।
ਉਦੇ ਵਿਚਾਰਾ ਘੁੰਮੀ ਜਾਂਦਾ ਵਾ
ਗੱਲ ਆ।
ਸਿੱਧਾ ਹੀ।
ਤਿੰਨ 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 ਦੇ ਤੂੰ ਮੈਨੂੰ।
ਅੱਛਾ।
ਤਿੰਨ ਦੇ, ਤਿੰਨ।
ਅੱਛਾ, ਛੁਆਰਾ ਲੱਗੂ।
ਆ ਲੈ ਪਹਿਲਾਂ ਚਾਚਾ ਜੀ, ਆ ਲਓ ਪਹਿਲਾਂ ਖਾਓ।
ਪਹਿਲਾਂ ਟੇਸਟ ਕਰੋ ਸ਼ੱਕਰ ਪਾਰੇ ਖਾ ਖੂ ਕੇ ਦੇਖੋ। ਜਾਨੂੰ ਇਧਰਲੇ ਪਾਸੇ ਹਲਤਾਂ ਕਰੀ ਜਾਂਦੇ ਚੋਬਰਾਂ ਨੇ ਆਪਣੇ ਵੱਖਰੀ ਰਾਮਲੀਲਾ ਲਾਈ ਹੋਵਾ। ਗਾਣੇ ਨੀ ਲਾਉਣੇ, ਕਾਪੀਰਾਈਟ ਆ ਜੂ ਮੁੜ ਕੇ ਨਾ।
ਇੱਧਰ ਲੈ ਓਏ, ਬਾਕੀ ਨੇ ਭੰਗੜਾ ਬਾਅਦ ਚ ਪਾ, ਇੱਧਰ ਪਹਿਲਾਂ ਚੱਕੋ।
ਪਹਿਲਾਂ ਖਾਣ ਪੀਣ ਦਾ ਕੰਮ ਰੱਖੋ ਆਪਣਾ।
ਲੈ ਜੋਤ।
ਚੱਕ ਕੇ ਪਹਿਲਾਂ ਟੇਸਟ ਕਰੀਏ।
ਦੋ ਥੜ ਗਏ।
ਓਏ ਹੋਏ ਓਏ, ਹੂੰ, ਕੋਈ ਨਹੀਂ ਹਾਲ। ਹੂੰ ਹੈਂ।
ਜਿੰਦੂ, ਸਾਗ ਨਾ ਮੈਂ ਤੈਨੂੰ ਦੱਸਾਂ।
ਆਹੋ, ਇਹ ਸਾਰੇ ਪਲੇਟਾਂ ਦੇ ਘ- ਘਰ ਭਜਾਈਆਂ ਸੀ ਵੇ।
ਆਹ ਹੋਰ ਪਤਾ ਸਖਰਾਜ ਦਾ ਵਿਆਹ ਘਰੇ ਬਹਿ ਕੇ ਦੇਖਿਆ ਸੀ ਉਹ।
ਜੋਤ।
ਹੂੰ ਹੂੰ।
ਇੱਧਰ ਵੀ ਚੈੱਕ ਕੀਤਾ ਜਾਊ, ਜੋਲਾਂ ਵਾਲੇ ਹਲਵਾਈ ਵਧੀਆ।
ਹੂੰ, ਚੀਜ਼ ਵਧੀਆ ਬਣਾਈ ਐ ਹਨ।
ਹੈ ਗੱਲਬਾਤ।
ਹੂੰ, ਐਂਡਿਆ ਗੱਲਬਾਤ ਪੂਰੀ। ਅੰਦਰ ਦਾ ਬਸ ਹੋ ਗਿਆ ਸ਼ੁਰੂ ਕੰਮ।
ਜਦੋਂ ਉੱਥੇ ਮੁੜ ਕੇ ਸਬਜ਼ੀ ਚੱਕਣਾ ਪਵੇ ਇੱਧਰ।
ਨਾ ਕਿਸੇ ਵਿਆਹ ਦੇ ਲੱਤਾਂ ਏਦਾਂ ਬੰਨੀਆਂ ਸੀ।
ਆ ਉਹੀ ਗੱਲ ਆ, ਉਹ ਸੁਖਰਾਜ ਦੇ ਵਿਆਹ ਦੇ ਅੰਦਰੇ ਪੈ ਕੇ ਦੇਖਿਆ ਸੀ।
ਕਿੱਦਾਂ ਕੀ ਹੋਇਆ?
ਗਿੱਟਾ ਟੁੱਟ ਗਿਆ ਸੀ।
ਗਿੱਟਾ ਤੜਾ ਕੇ ਆਇਆ ਸੀ।
ਦੁਕਾਨ ਤੇ ਡੱਪੇ।
ਸਮਾਨ ਡੱਪੇ ਉੱਤੇ।
ਹਾਂ, ਮੈਂ ਗੱਲ ਸੁਣ ਲਾ ਮੇਰੀ ਪਿਆਰ ਨਾਲ ਨਾ, ਤੇ ਦਿਨ ਕੱਢ ਥੋੜੇ ਦਿਨ।
ਵਿਆਹ ਤੋਂ ਬਾਅਦ ਜੋ ਮਰਜ਼ੀ।
ਵਿਆਹ ਤੋਂ ਬਾਅਦ ਚ ਕਿੱਦਾਂ ਭਾਵੇਂ ਉੱਥੋਂ ਕੋਠੇ ਤੋਂ ਛਲਾਂਗ ਮਾਰਦੀ ਰੋਕਣਾ।
ਬਾਰਾਂ ਵਜੇ, ਬਾਰਾਂ ਵਜੇ ਘਰੇ ਆ ਕੇ ਬਾਰਾਂ ਵਜੇ ਦਰਵਾਜ਼ਾ ਖੜਕਾਉਣਾ ਸੀ। ਘਰਦਿਆਂ ਨੇ ਵੀ ਕਹਿਣਾ ਇਹ ਕੌਣ ਆ, ਇਹਨੇ ਕਹਿਣਾ ਸੀ ਮੈਂ ਜਿੰਦੂ ਨਹੀਂ, ਆਟਾ ਕੋਲੀ ਕੋਲੀ ਚ ਪਾ ਕੇ ਤੋੜ ਦੇਣਾ।
ਸੇਵਾ ਹੁੰਦੀ ਰਹਿੰਦੀ ਹੈ ਜੀ।
ਉਹਦਾ ਸਿਰ ਤੇ ਝਾੜ ਦੇ ਸਾਰਾ। ਮਾਤਾ, ਮੰਮੀ ਜੀ, ਜਿੰਦੂ ਦੇ ਸਿਰ ਤੇ ਝਾੜ ਦੇ ਆਟਾ।
ਨਾ ਵੇ।
ਕੀ ਗੱਲ ਹੋ ਗਈ?
ਉਹ ਫੜ ਕੇ ਮੰਮੀ ਤੋਂ ਝਾੜ ਦਿਓ ਮਾੜਾ ਜਿਹਾ ਬੁਰਾ।
ਤੈਨੂੰ ਹਰੇਕ ਕੰਮ ਨੂੰ ਨਾ ਹੋ ਜਾਂਦੀ ਆ।
ਲਾਈਵ ਬੇਇੱਜ਼ਤੀ।
ਤੈਨੂੰ ਹਰੇਕ ਕੰਮ ਤੇ ਨਾ ਹੋ ਜਾਂਦੀ ਦੇ ਲਾ।
ਘਰੋਂ ਇੱਦਾਂ ਹੀ ਹੁੰਦੀ ਆ।
ਬੇਇੱਜ਼ਤੀ ਥੋੜੋ।
ਘਰੋਂ ਘਰੀ, ਘਰੋਂ ਘਰੀ ਕਹਾਣੀ ਆ ਇਹ। ਪਿਆਰ ਇਹ ਮਿਲਦਾ ਇਦਾਂ ਹੀ ਆ, ਗੋਪਤੀ ਪਿਆਰ ਆ ਇਹ।
ਪਿਆਰ ਆ। ਇਸ ਪਿਆਰ ਲਈ ਆਏ ਆ ਜਰਮਨ ਤੋਂ ਇੱਥੇ।
ਹਾਂ, ਸਪੈਸ਼ਲ।
ਇਹੀ ਚੀਜ਼ ਨੂੰ ਤਾਂ ਤਰਸਦੇ ਸੀ।
ਹੂੰ ਚਲੋ ਓਏ, Duty duty time, duty time, ਸੇਵਾ ਪਾਣੀ ਕਰੋ ਹੁਣ ਵਿਆਹ ਤੋਂ ਪਹਿਲਾਂ ਪਹਿਲਾਂ।
ਚਲੋ, ਚਲੋ।
ਆ ਜਾਓ ਆ ਚਾਹ
ਕੇ ਲਈ ਹੁਣ ਚਾਹ ਲੈ ਕੇ ਆਈਏ ਪਹਿਲਾਂ ਚੋਬਰਾਂ ਦੇ ਲਈ।
ਵਲੌਗ ਬਣਾਉਣੇ ਆ।
ਆਹੋ, ਨਾਲੇ ਆਪਾਂ ਬਲੌਗ ਬਣਾ ਲੈਣਾ, ਨਾਲੇ ਚੋਬਰਾਂ ਲਈ ਚਾਹ ਲੈ ਆਈਏ। ਕਿੰਨੇ ਕੱਪ ਆ?
ਗਾੜ ਨਾ ਹੋਏ ਮਿੱਠਾ ਦੂਜੇ ਮਿੱਠਾ ਕਰਦੀ।
ਫਿੱਕੀ ਚਾਹ ਪੀਂਦੇ ਆ, ਸ਼ੂਗਰ ਦੇ ਮਰੀਜ਼ ਅੰਦਰ ਜ਼ਿਆਦਾ।
ਬੁੜੀਆਂ ਕੋ ਰਹਿਣ।
ਦੇਖੀ ਧਿਆਨ ਨਾਲ।
ਇਹ ਬਲੌਗ
ਆਹ, ਵੱਡਾ ਕਰ ਦੇਣਾ ਆਪਾਂ ਬਲੌਗ ਖਿੱਚ ਧੂ ਕੇ, ਜਿੰਨਾ ਲੰਬਾ ਹੋ ਗਿਆ ਉਨਾ ਕਰ ਦੇਣਾ ਆਪਾਂ। ਹੁਣ ਚਾਹ ਲੈ ਕੇ ਆਈਏ ਪਹਿਲਾਂ। ਹੂੰ ਚਲੀਏ ਹੁਣ ਚਾਹ ਚੂ ਬਣਾ ਕੇ, ਚਾਹ ਲਿਆ ਕੇ ਫੇਰ ਦੇਖਦੇ ਆ। ਚੋਬਰ ਹੁਣੇ ਉੱਦਾਂ ਹੀ ਹਿੱਲੇ ਫਿਰਦੇ ਰੋਡ ਤੇ ਹੀ। ਓਏ ਉਹ ਧੂਣਾ ਲਾ ਕੇ ਬੈਠੀ ਐ ਅੱਜ ਫੇਰ। ਹੈਂ ਓਏ, ਇੱਥੇ ਹੀ ਲਾਉਣਾ ਧੂਣਾ, ਹੋਰ ਕਿੱਥੇ ਲਾਉਣਾ?
ਅੰਦਰ ਪਾਉਂਦੇ ਆਪਾਂ ਉੱਥੇ।
ਹੋਰ ਪਹਿਲਾਂ ਆ ਜਾ, ਪਹਿਲਾਂ ਚਾਹ ਬਣਾ ਦੇ ਆਈਏ ਜਾ ਕੇ।
ਚੈਨਲ ਬਲੌਗ ਹੋਣਾ YouTube ਦੇ ਵਾਲਿਆਂ ਦੀਆਂ ਮਿਹਨਤਾਂ ਕਰਕੇ ਵੀ ਨਹੀਂ ਚੱਲਣਾ।
ਉਹਨੇ ਮੁੜ ਕੇ ਬੰਦੇ ਕਰ ਦੇਣਾ ਕੰਮ ਪੱਕਾ ਹੀ। ਚਲ ਚਾਹ ਬਣਾਉਣ ਤੁਰ ਪਿਆ ਚੋਬਰ ਹੁਣੀ।
ਜਾ ਜਾ।
ਪਹੁੰਚ ਗਿਆ ਜੋਤ ਵੀ ਕਹਿੰਦੇ। ਆ ਜਾ ਆ ਜਾ, ਹੁਣ ਫੋਨ ਨਾ ਸੁਣੀ, ਚੱਲ ਚਾਹ ਬਣਾ ਕੇ। ਸ਼ੈਫ ਤੂੰ ਹੀ ਆ ਮੇਨ, ਅਸੀਂ ਤਾਂ ਉਦਾਂ ਹੀ ਆ ਨਾਲ ਜਾਣ ਵਾਲੇ ਆ। ਬਈ ਤਿਆਰ ਕੀਤੀ ਆ ਕੋਠੀ ਪੂਰੀ ਇੰਦੂ ਬਠਿੰਡੇ ਵਾਲਾ। ਕਈ ਵਲੋਗਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਵਾ, ਮੈਂ ਕਹਿੰਦਾ ਹੁੰਦਾ ਸੀ ਆਹ ਕੋਠੀ ਤਿਆਰ ਕੀਤੀ ਆ। ਤੁਹਾਨੂੰ ਥੋੜਾ ਜਿਹਾ ਇੱਕ ਦਿਖਾ ਦੇ ਇਹਦੀ ਝਲਕ, ਨਾਲੇ ਚਾਹ ਬਣਾਉਂਦੇ ਦਿਖਾ ਦੇ ਚੋਬਰਾਂ ਦੀ। ਆਹ ਦੇ ਟੈਂ ਟੈਂ ਟੈਂ। ਪਹੁੰਚ ਗਏ ਆ, ਤਿਆਰੀ ਹਾਲੇ ਚੱਲਦੀ ਪਈ ਆ। ਅੱਧਾ ਕੰਮ ਹੋ ਗਿਆ, ਅੱਧਾ ਰਹਿ ਗਿਆ ਆ। ਆ ਵੀ ਦੇਖੋ ਸ਼ੀਸ਼ੇ ਲਵਾਏ ਆ ਨਵੇਂ, ਜੱਜਦੇ ਆ ਪੂਰੇ। ਚੋਬਰ ਪਹੁੰਚ ਗਿਆ ਚਾਹ ਬਣਾਉਣ ਜਰਮਨ ਵਾਲਾ। ਅਭੀ ਕੰਮ ਕੁਮ ਸੋਹਣਾ ਹੋ ਗਿਆ। ਚੱਲ ਬਈ ਬਣਾਓ ਚਾਹ। ਉਹ ਜਾਦੂ।
ਜਾਦੂ ਇਹੀ ਹੁੰਦਾ ਪਿੰਡਾਂ ਵਾਲਿਆਂ ਦਾ। ਉਹ ਗੈਸ ਵੀ ਬਿਜਲੀ ਤੇ ਹੈ।
ਜਾਦੂ ਦੇਖਣਾ, ਪਰ ਮੈਨੂੰ ਪੱਤੀ ਨਹੀਂ ਪਤਾ ਕਿੱਥੇ ਆ।
ਕੋਈ ਚੱਕਰ ਨਹੀਂ, ਔਖੇ ਸੌਖੇ ਹੋ ਕੇ ਲੱਭ ਲੈਂਦੇ ਆ ਸਾਰਾ ਸਮਾਨ। ਹੁਣ ਚਾਹ ਬਣਾਉਣ ਭੇਜਣ, ਕੋਈ ਨਾ ਕੋਈ ਤਾਂ ਲੱਭਾਂਗੇ ਹੀ।
ਗੁੜ ਕਿੰਨਾ ਪੈਂਦਾ ਹੁੰਦਾ?
ਓਏ ਪਤਾ ਨਹੀਂ ਕਿੰਨੇ ਬੰਦੇ ਆ ਹੁਣ।
ਹੈਗੇ ਆ ਨਾ।
ਪੰਦਰਾਂ ਜਾਣੇ ਹੈਗੇ। ਚਾਹ ਫਿੱਕੀ,
ਚਾਹ ਫਿੱਕੀ ਪੀਣੀ ਆ, ਪਰ ਉਹ ਨਹੀਂ ਮੁੜ ਕੋਈ ਕੰਮ ਨਾ ਹੋਇਆ ਬੁੱਲ ਜੁੜੀ ਜਾਣ ਮੁੜ ਕੇ।
ਦੋ ਪੇਸੀਆਂ ਪਾ ਦਾਂ?
ਉਹ ਸੁੱਖਿਆ ਦਸ ਮਿਸਤਰੀ।
ਪੇਸੀਆਂ ਦੋ ਦੋ ਤਿੰਨ ਪਾ ਦੋ।
ਤਿੰਨ ਪਾ ਦੇ, ਮੁੜ ਕੇ ਉਹੀ ਕੰਮ ਨਾ ਹੋਵੇ, ਬੁੱਲ ਜੁੜੀ ਜਾਣ।
ਤਿੰਨ ਹੋ ਗਏ।
ਤਿੰਨ ਪਾ ਦੋ, ਖੰਡ ਥੋੜੀ ਜਿਹੀ ਪਾ ਦਿੰਦੇ।
ਇਹ ਨਹੀਂ, ਖੰਡ ਰਹਿਣ ਦੇ।
ਹੈ
ਗੁੜੇ ਚੱਲੂ।
ਗੁੜੇ ਵਾਲੇ ਚੱਲੂਗੇ।
ਇਹਦੀਆਂ ਕਿੰਨੀਆਂ ਪਾਉਣੀਆਂ?
ਇਹ ਪਾਲਾ ਸੋਹਣਾ ਤਾਂ ਬੈਲੀ ਪੁਣੇ ਵਾਲਾ ਵਾ, ਅੱਧੀ ਰਾਤ ਤੇ ਅੱਖਾਂ ਖੁੱਲੀਆਂ ਰਹਿਣ।
ਅੱਖਾਂ ਖੁੱਲੀਆਂ ਅੱਖਾਂ ਰਹਿਣ ਉਹਨਾਂ ਦੀਆਂ।
ਤਿੰਨ, ਚਾਰ, ਪੰਜ, ਛੇ ਬਹੁਤ ਆ। ਇੱਕ ਹੋਰ ਪਾ ਦਾਂ?
ਪਾ ਦੋ।
ਪਾ ਦੇ ਹੁਣ ਕੰਮ ਨਿਬੇੜ।
ਸੱਤ, ਅੱਠ, ਅੱਠ ਚਮਚੇ
ਇਕੱਠੇ ਕੰਮ ਚੱਲੂ।
ਅੱਠ ਚਮਚੇ ਪੱਤੀ ਦੇ ਹੋ ਗਏ ਤੇ ਇਹਨੂੰ ਆਪਾਂ ਥੋੜਾ ਜਿਹਾ ਘੋਲ ਲੈਣਾ।
ਹੈਂ। ਘੋਲਣ ਨੂੰ ਹਾਲੇ ਹੋ ਲੈਂਦੇ ਮੜ ਜਾ ਗਰਮ ਨੂੰ, ਹੁਣੇ ਘੋਲ ਦੇਣਾ।
ਮਾੜਾ ਜਿਹਾ ਹੁਣ ਥੱਲੋਂ ਪੈਣ ਡਿਆ ਗੈਸ।
ਹੂੰ।
ਹੈਂ, ਪਤੀਲੀ 'ਚ ਚਾਹ ਬਣ ਰਹੀ ਹੈ। ਜਦ ਤੇ ਤੁਸੀਂ ਬਾਹਰ ਜਾ
ਬਾਹਰ ਲੱਗੇ ਹੋ ਆ ਫੰਕਸ਼ਨ ਕਰਨ ਪੂਰਾ ਐਨ ਫੁੱਲ ਇੰਜੋਏ। ਇੱਕ ਹੋਰ ਆ ਕੇ ਚੋਬਰ ਬੈਠਾ ਵਾ, ਗਾਣੇ ਲਾ ਲਏ ਆ ਆ ਵਧੀਆ ਬਣਾ ਲਿਆ ਐਨ ਪੂਰਾ ਯਾਰ। ਬਾਕੀ ਇੱਧਰ ਹਾਲੇ ਵੀ ਕੰਮ ਚੱਲਦਾ ਪਿਆ ਆ, ਉੱਪਰਲੇ ਪਾਸੇ ਲਾਈਟਾਂ ਲੱਗ ਗਈਆਂ, ਝੂਮਰ ਰਹਿ ਗਿਆ ਆ, ਬਾਕੀ ਕੰਮ ਹੋ ਗਿਆ ਲਗਭਗ। ਇੱਧਰ ਲੱਗੇ ਹੋ ਗਾਣੇ ਲਾ ਕੇ ਪੂਰਾ ਫੁੱਲ, ਇਹਨੇ ਕਾਪੀਰਾਈਟ ਵਜਾਉਣਾ, ਹੋਰ ਗੱਲ ਕੋਈ ਨਹੀਂ। ਇਹਨੇ ਕੋਈ ਨਾ ਕੋਈ ਕਰਨਾ। ਇਹ ਕੰਨ ਗਿਆ ਜੈਲ ਤੋਂ ਪੂਰੀ ਚੱਕ ਦੇ ਪੁੱਠੇ ਸਿੱਧੇ ਜਿਹੇ ਸਟੈਪ। ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ। ਹੱਲੇ ਨਹੀਂ, ਹੱਲੇ ਨਹੀਂ, ਪਹਿਲਾਂ ਨਹੀਂ। ਰੂਮ ਹੋਇਆ ਤਿਆਰ, ਇਹਦੇ ਵੀ ਪੱਖਾ ਰਹਿ ਗਿਆ, ਬਾਕੀ ਸਾਰਾ ਹੋ ਗਿਆ ਵਾ ਰੂਮ ਤਿਆਰ। ਬਾਕੀ ਇੱਧਰ ਚਾਹ ਚੱਲਦਾ ਪਿਆ, ਇੱਧਰ ਤਾਂ ਪੂਰੇ ਲੱਗੇ ਹੋਆ ਵਾ, ਇਹਨੇ ਲਹਿਰ ਮਿੰਟ ਲੈਣੀ ਆ, ਹੋਰ ਗੱਲ ਕੋਈ ਨਹੀਂ। ਇਹਦਾ ਤਾਂ ਇਹ ਕੰਮ ਪੂਰਾ ਟਾਕੋ ਬੰਨਿਆ ਹੋਇਆ ਹੈ ਨਾ। ਬਾਕੀ ਇੱਕ ਆ ਹੋਰ ਬੈੱਡਰੂਮ ਤਿਆਰ ਕੀਤਾ ਆ, ਸੋਹਣਾ ਲੱਗਦਾ ਯਾਰ, ਪੈਸੇ ਲੱਗੇ ਦਾ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਇੱਕ ਵਾਰੀ ਪੈਸਾ ਲੱਗਾ ਵਾ ਜੀ। ਬਾਕੀ ਹਲੇ ਉੱਤੇ ਵੀ ਆ ਦੋ ਕਮਰੇ, ਦੋ ਬੈੱਡਰੂਮ ਆ ਉੱਤੇ ਵੀ, ਉਹ ਵੀ ਤਿਆਰ ਕੀਤੇ ਆ। ਇੱਧਰ ਆ ਬਾਥਰੂਮ ਆ ਤਿਆਰ ਕੀਤਾ। ਨੱਚਦਾ ਕੰਮ ਪੂਰਾ ਫੁੱਲ ਹੈ ਨਾ। ਐ ਜੋਬਰ ਵੀ ਦੀ ਦਾ ਹਾਲੇ ਤੱਕ ਪੱਗ ਨਹੀਂ ਲਾਈ ਆਪਾਂ, ਇਦਾਂ ਹੀ ਆ, ਹਾਲੇ ਤੱਕ ਰੈਡੀ ਸ਼ੈਡੀ ਹੋ ਗਏ। ਅੱਜ ਬਹੁਤ ਬਲੌਗ ਬਣਾ ਲੈ, ਅੱਜ ਇਹੀ ਕੰਮ ਚੱਲੀ ਜਾਂਦਾ ਆ। ਹਾਲੇ ਚਾਹ ਦੇਖ ਕੇ ਆਉਣੇ ਆ ਪਹਿਲਾਂ, ਚਾਹ ਦਾ ਕੰਮ ਹੋ ਗਿਆ। ਕਹਿੰਦੇ ਓਹੋ ਚਾਹ ਮਾਰੇ ਇਦਾਂ ਹੀ ਪਈ ਆ ਕੱਲੀ ਵਿਚਾਰੀ। ਪਹਿਲਾਂ ਮੂੰਹ ਮਿੱਠਾ ਕਰਨਾ।
ਮਾਮਾ ਦੋ ਘੰਟੇ ਵਾਲੀ ਨਹੀਂ ਬਣਾਉਣੀ ਆਪਾਂ।
ਦੋ ਘੰਟਿਆਂ ਵਾਲੀ ਬਣਾਉਣੀ ਆ ਇਹ। ਮੂੰਹ ਮਿੱਠਾ ਕਰ ਲਈਏ ਪਹਿਲਾਂ।
ਫੇਰ ਤਾਂ ਚਾਹ ਤਾਂ ਪਾਉਣਾ ਹੀ ਨਹੀਂ ਸੀ, ਅਸੀਂ ਲੈ ਜਾਣੀ ਸੀ ਨਾਲ। ਪਾਣੀ ਗਰਮ ਕਰਕੇ ਲੈ ਚਲੀਏ ਪੱਤੀ ਪਾ ਕੇ।
ਆ ਦੁੱਧ ਵੀ ਪਤਾ ਨਹੀਂ ਕਿੱਥੇ ਆ, ਮੈਨੂੰ ਨਹੀਂ ਪਤਾ ਦੁੱਧ ਕਿੱਥੇ ਪਿਆ।
ਲੱਭੋ ਫੇਰ।
ਉਹ ਸਾਲੇ ਦੀ ਆਵਾਜ਼ ਬਹੁਤ ਹੋਣੀ ਓਏ।
ਸੁੱਖੇ
ਹਾਂ
ਸੁੱਖੇ ਉਹਨੇ ਵਾਲੇ ਪਾਸੇ ਗੋਲ ਗਾਲ ਦੀ ਵੀ ਦਰਾਜ ਚ ਸੁੱਖੇ ਆਵਾਜ਼ ਵੱਧ ਗਈ।
ਓਹੋ ਓਏ।
ਚੱਕ ਮੈਂ ਦੁੱਧ ਪਾ ਕੇ ਚਾਹ ਕਰਤੀ ਐਨ ਪੂਰੀ ਰੈਡੀ, ਟੇਸਟ ਕਰ ਲਿਆ ਐਨ ਸੈੱਟ ਮੈਟ ਆ ਪੂਰੀ ਪਾਸ ਆ ਕੰਮ ਕਰਤਾ ਬਸ। ਬਸ ਸ਼ੈਫ ਜੀ ਹੁਣੀ ਪੂਰੇ ਪਾਸ ਆ। ਚੱਕ ਦੇ ਕੰਮ ਨੂੰ ਪੱਖਾ ਕਰਦੇ ਤੇਲ ਮੁਲ ਕੇ ਨਾ ਇੱਥੇ ਰਹਿ ਜਵੇ ਅੰਦਰੇ। ਚਲੋ ਜੀ, ਜਿੰਨੀ ਵਾਰੀ ਹੱਥ ਘਮਾਈ ਜਾਣਾ ਉਨੀ ਵਾਰੀ ਪੱਖੇ ਨੇ ਕੰਮ ਤੇਜ਼ ਕਰੀ ਜਾਣਾ ਆ। ਉਧਰ ਬੈਠੇ ਆ ਬਾਕੀ ਚੋਬਰ ਸਾਰੇ ਮਹਿਫਲ ਮੇਲਾ ਲਾ ਕੇ ਪੂਰਾ ਫੁੱਲ
ਨਹੀਂ ਗੱਲ ਸੁਣ, ਇੱਕ ਮਾਲਪੁਰ ਦੀ ਇੰਨੇ ਸਹੀ ਆ।
ਲਓ ਜੀ, ਲਓ ਪਹਿਲਾਂ।
ਸੈੱਟ ਐਨ ਫਿੱਕੀ ਆ।
ਦੇਖੀ ਇੱਕ ਚਾਹ ਮਿੱਠਾ ਪੂਰਾ ਬੁੱਲ ਜੋੜਦੀ ਆ।
ਬੁੱਲ ਜੋੜਦੇ ਆ ਮਾਮਾ ਇਹਦੇ ਅੰਦਰ ਸ਼ੂਗਰ ਵਾਲੇ ਅੱਗੇ ਬਹੁਤ ਆ।
ਦੇਖੀ ਬੁੜੀਆਂ ਬੁੜੀਆਂ ਨੇ ਗਾਲਾਂ ਬੁੜੀਆਂ ਨੇ ਗਾਲਾਂ ਹੀ ਕੱਢਣੀਆਂ ਇਹਨੂੰ।
ਪਹਿਲਣ ਦੇ।
ਓਏ ਇੱਕ ਔਰ ਇਹ ਚਾਹ ਦਾ ਬਲੌਗ ਚੱਲ ਰਿਹਾ, ਮੈਨੂੰ ਤਾਂ ਚਾਹ ਦੇ ਦਿਓ ਯਾਰ।
ਹਾਂ ਹੂੰ
ਭਾਜੀ ਆ ਚੱਕ ਲੈ।
ਯਾਰ ਤੁਸੀਂ ਨਹੀਂ ਪੀਣੀ?
ਨਹੀਂ, ਉਹ ਕਹਿੰਦਾ ਮੈਂ ਚਾਹ ਨਹੀਂ
ਸੁ ਮੈਂ ਕਿਹਾ ਤੂੰ
ਮਿੱਕਾ ਪੀ, ਮਿੱਕਾ ਚਾਹ ਪੀ
ਪੀਂਦਾ।
ਯਾਰ ਜ਼ਿਆਦਾ ਹੈ।
ਕੇ ਦੇਖ, ਇੰਨੀ ਕੰਡੇ ਵਾਲੀ ਕਦੋਂ ਤੂੰ ਨਾ ਪੀਤੀ ਤਾਂ ਹਾਂ ਦੇਖੀ ਸਹੀ, ਡੋਲੂ ਪੀਊਂਗਾ ਤੂੰ।
ਇਕੱਠਾ ਹੀ ਡੋਲੂ।
ਆਪਣੇ ਪ੍ਰਧਾਨ ਨੂੰ ਫੋਨ ਲਾ ਤੂੰ ਕਿ ਕਿੱਥੇ ਬੰਦਾ ਨੂੰ ਗੇੜੀ ਮਾਰ ਕੇ ਚਲ ਗਿਆ ਇੱਕ।
ਬੋਲਦਾ ਤਾਂ ਹੈ ਹੀ ਨਹੀਂ, ਬੋਲਦਾ ਨਹੀਂ ਹੈਗਾ, ਇਸ਼ਾਰਿਆਂ 'ਚ ਗੱਲਾਂ ਹੁੰਦੀਆਂ।
ਉਹ ਲੱਡੂ ਇਧਰ ਮੁੱਛਾਂ ਤੇ ਮਾਰ, ਬਾਕੀ ਸਾਰਾ ਮੁੱਛਾਂ ਆਈਆਂ ਸੈੱਟ ਤੇਰੇ।
ਹੂੰ ਓਕੇ ਆ ਪੂਰੀਆਂ ਬਣਦਾ ਡਬਲਿਊ।
ਨਿੰਬੂ ਟੰਗਣੇ ਵਿਆਹ ਵਾਲੇ ਦਿਨ।
ਨਹੀਂ, ਮੈਂ ਵਧੀਆ ਪੂਰੇ ਦਿਲ ਨਾਲ ਚਾਹ ਬਣਾ- ਜਦੋਂ ਨਾ
ਅਦਰਕ ਵਾਲੀ ਚਾਹ ਆ।
ਮਿੱਠੇ ਦੀ ਸਟੋਰੀ ਪਤਾ ਲੱਗਣੀ, ਫੇਰ ਪਤਾ ਲੱਗਣਾ ਕਿੰਨਾ ਪਵਾਇਆ।
ਤੂੰ ਨਹੀਂ ਸਾਰੀ।
ਸੁੱਖੇ ਨੇ ਪਵਾਇਆ ਮਿੱਠਾ, ਕਹਿੰਦਾ ਤਿੰਨ ਡਲੀਆਂ ਪਾ ਦੇ ਕੋਈ ਨੀ।
ਹੋਰ ਕਾ ਪੀ ਜਾਣੀ ਆ, ਇਹਦਾ ਕੀ ਆ, ਬੇਕਾਰ ਐਵੇਂ ਜਾਣ ਦੇਣੀ ਆ, ਡੋਲੂ ਨੂੰ ਮੂੰਹ ਲਾਓ।
ਹੂੰ ਨਹੀਂ ਸੁੱਖੇ ਦਾ ਨਾਂ ਲਾਤਾ ਹੁਣ ਦੇ ਲਾ ਸੁੱਖਿਆ, ਵੀਡੀਓ ਇਹਨੇ ਇਸ ਕੰਮ ਲਈ ਬਣਾਈ ਸੀ, ਹੁਣ ਨਾਂ ਤੇਰਾ
ਸੁੱਖੇ ਸੁੱਖੇ ਦਾ ਨਾ ਨਾ ਵੀ
ਅੰਦਰੋਂ ਬੁੜੀਆਂ ਨੂੰ ਪੁੱਛ, ਬੁੜੀਆਂ ਨੂੰ ਪੁੱਛ ਅੰਦਰ ਚਾਹ ਕਿੱਦਾਂ ਦੀ ਬਣੀ।
ਚੱਕਤਾ ਆ। ਹੁਣ ਚਾਹ ਕਿੱਦਾਂ ਦੀ ਬਣੀ ਆ ਦੱਸੋ ਫੇ ਹੁਣ।
ਸਵਾਦ ਆ, ਬਸ ਸਵਾਦ ਆ, ਵਧੀਆ ਵਧੀਆ।
ਬਸ ਠੀਕ ਆ ਸੁੱਖੇ, ਪਾਸ ਆ ਤੂੰ ਓਏ।
ਉਹ ਸੁੱਖਾ ਕਿ ਬਣਾਈ ਮੈਂ, ਪਰ
ਜਿੰਦੋ ਜਿੰਦੋ ਦੇ ਤਾਂ ਏਦਾਂ
ਬਣਾਈ
ਮਿੱਠਾ
ਜਿੰਦੋ ਦੇ ਨਾਲ
ਇਹਨੇ ਆ,
ਸੁੱਖੇ ਨੇ।
ਡੋਲੂ ਆ, ਡੋਲੂ ਡੋਲੂ ਚੱਕ
ਉਹਦੇ ਡੋਲੂ ਵੀ ਕੰਮ ਚੱਕਤਾ ਸ਼ੈਲੀ ਦੇ।
ਏ ਚੱਕਦੇ ਚੱਕਦੇ ਕੰਮ, ਕੋਈ ਨਹੀਂ ਕੋਈ ਨਹੀਂ, ਚੱਕ ਦੇ ਚੱਕ ਦੇ ਚੱਕ ਦੇ।
ਮੈਂ ਕਿਹਾ ਮੈਂ ਕਿਹਾ ਛੱਡਣੀ ਨਾ ਡੋਲੂ ਨਹੀਂ ਗਾ ਰਿਹਾ।
ਆਹ ਚੱਲ ਜਿੰਦੋ ਪੀ
ਚੱਲ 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 ਤੇਰੀ ਆ,
ਉਦਾਂ ਵੀ ਉਦਾਂ ਵੀ
ਪੀ
ਤੇਰੀ ਆ।
ਅਸੀਂ ਡੋਲੂ ਸਿੱਟਣਾ ਹੀ ਆ।
ਉਹਦਾ ਵੀ ਚਾਹ ਸਿੱਟਣੀ ਹੈ। ਚੱਲ ਉਹ ਲੈ ਜਿੰਦੋ ਲੈ ਲੈ।
ਚਾਹ ਵੀ
ਚਾਹ ਛੱਡ ਦੇ, ਚਾਹ ਛੱਡਤੀ ਵਿੱਚ ਉਹ ਗੁੱਸੇ ਕਰਤਾ ਬੰਦਾ ਯਾਰ।
ਨਾ ਨਾ ਜਿੰਦੋ ਪੀ ਲਾ ਪੀ ਓਏ। ਨਾ ਜਿੰਦੋ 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 ਨੇ
ਚੱਕ ਲਾ ਚੱਕ ਲਾ ਹਲਾ ਨੀਮ ਤੇ ਕਹੋ ਗਿਆ
ਚੱਕ ਲੈ ਚੱਕ ਲੈ ਪੀ ਪੀ।
ਜਿੰਦੋ ਗੁੱਸਾ ਨਹੀਂ ਕਰਨਾ ਤੂੰ, ਸਭ ਤੋਂ ਪਹਿਲਾਂ ਤੈਨੂੰ ਪਤਾ ਬੇਇੱਜ਼ਤੀ ਬਿਲਕੁਲ ਮਹਿਸੂਸ ਨਹੀਂ ਕਰਨੀ ਤੇਰੀ ਕਦੇ।
ਉਦਾਂ।
ਜਿੰਨੀ ਮਰਜ਼ੀ ਹੋ ਜਾਵੇ ਪਰ ਮੈਂ ਮਹਿਸੂਸ ਨਹੀਂ ਕਰਨੀ ਮਾੜੀ ਵੀ।
ਜੱਸਾ ਚਾਚਾ ਕਿੱਥੇ ਗਿਆ?
ਚਲੇਗਾ ਘਰ ਨੂੰ,
ਮੀਕਿਆ ਤੂੰ ਵੀ ਚਾਹ ਪੀਣੇ ਆਇਆ ਸੀ ਸੱਚ?
ਕੰਮ ਕੈਂਸਲ ਹੋ ਗਿਆ।
ਉਹ ਕਹਿੰਦਾ ਡੋਲੂ, ਉਹ ਕਹਿੰਦਾ ਡੋਲੂ ਵਾਲੀ ਨਹੀਂ ਪੀਣੀ ਹੁਣ।
ਦੇਖ ਲਾ ਜਿੰਦੂ ਦੀ ਜੂਠੀ। ਓਏ ਜਿੰਦੂ ਦੀ ਜੂਠੀ ਪੀ ਲਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਤੈਨੂੰ।
ਉਹ ਪਿਆਰੇ ਵਾਦਾ ਕਮਲਿਆ
ਫੇਕ ਹੀ ਆ ਵਿੱਚ ਵਿੱਚ ਘੇ ਹੀ ਆ ਸੰਗ ਵਿੱਚ ਮਾੜਾ ਮੋਟਾ ਕਿਤੇ ਘੇ ਹੀ ਚਲੇ ਜਾਊਗਾ।
ਨੱਟ ਗਿਆ ਪਰੇ ਨੂੰ।
ਅੰਦਰ ਬਾਕੀ ਲੱਗੇ ਵਾ, ਹੋ ਗਈਆਂ ਪੈ ਗਈਆਂ।
ਯਾਰ ਉੱਥੇ ਚਲੋ।
ਉੱਥੇ ਕਿੱਥੇ ਜਾਣਾ ਤੂੰ ਹੁਣ?
ਉੱਥੇ ਹੀ
ਉੱਥੇ ਹੀ ਕੋਠੀ ਜਾਈ। ਹੂੰ ਐਦਾਂ ਹੀ ਆ।
ਪਤਾ ਕੀ ਆ, ਇਹ ਖੁਸ਼ ਰਹਿੰਦੀ ਇਦਾਂ ਦੇ ਕੰਮ।
ਹੂੰ ਆ ਵਧੀਆ ਰੌਣਕ ਮੇਲਾ ਲੱਗ ਜਾਂਦਾ, ਦਸ ਮਿੰਟ ਉਹਨਾਂ ਦੀਆਂ ਵੀ ਗੱਲਾਂ ਬਾਤਾਂ ਹੋ ਜਾਂਦੀਆਂ ਆ। ਚਲੋ ਆ ਜਾਓ, ਚਲ ਗਿਆ ਸਾਰੇ ਜਾਣੇ। ਸਾਢੇ ਨੌ ਤੋਂ ਉੱਤੇ ਟਾਈਮ ਹੋ ਗਿਆ, ਹੁਣ ਮੈਂ ਨਿਕਲ ਗਏ ਘਰਾਂ ਨੂੰ ਸਾਰੇ ਜਾਣੇ। ਚਲੋ ਲਾ ਦਿਓ ਜਿੰਦੇ, ਫੇਰ ਚਲੀਏ। ਟੈਂ ਟੈਂ ਟੈਂ। ਸੁੱਕਿਆ ਹੁਣ ਤੁਹਾਨੂੰ ਤਾਂ ਫਰਕ ਪੈ ਗਿਆ ਓਏ, ਹਵਾ ਨਾ ਹਵਾ ਨਾ ਹੋ ਜਾਣਾ ਕੰਮ। ਬਾਕੀ ਸਵੇਰ ਨੂੰ ਪਤਾ ਲੱਗਣਾ ਤਾਂ ਚਾਰ ਕੁ ਵਜੇ ਕੀ ਬਣਦਾ ਵਾ ਯਾਰ, ਪ੍ਰਭਾਤ ਫੇਰੀਆਂ ਤੇ ਜਾਣਾ ਆਪਾਂ ਤਾਂ ਪਤਾ ਲੱਗਣਾ ਫਿਰ ਠੰਡ ਹੈ ਕਿ ਨਹੀਂ ਹੈ। ਚਲੋ ਚਲੀਏ ਬੌਸ, ਆ ਜਾਓ ਚਲੀਏ ਘਰਾਂ ਨੂੰ, ਟਾਈਮ ਨਾ ਹੁਣ। ਐ ਲੋਹੜੀ ਵੰਡਣ, ਲੋਹੜੀ ਵੰਡਣ।
ਹਾਂ ਹਾਂ, ਕੱਪ ਆ ਇਹਦੇ ਵਿੱਚ।
ਸੀਰੇ ਵਾਲੇ, ਸੀਰੇ ਵਾਲੇ ਜਿਹੜਾ ਸੀਰਾ ਬਣਾ ਕੇ ਪਲਾਇਆ ਨੀ। ਧੁੰਦ ਵਾ ਪੂਰੀ ਐਨ ਪੈਣ ਲੱਗ ਪਈ ਆ ਹੁਣ ਫੇਰ ਦੁਬਾਰਾ, ਥੋੜਾ ਜਿਹਾ ਫਰਕ ਪੈ ਗਿਆ ਪਹਿਲਾਂ ਨਾਲੋਂ। ਤੇ ਬਾਕੀ ਆਪਾਂ ਹੁਣ ਪਹੁੰਚ ਗਏ ਸੀ ਘਰ। ਬਲੌਗ ਕੋਈ ਜ਼ਿਆਦਾ ਖਾਸ ਨਹੀਂ, ਬਾਕੀ ਫੰਕਸ਼ਨ ਪੂਰਾ ਕੀਤਾ ਯਾਰ, ਬਹੁਤ ਟਾਈਮ ਬਾਅਦ ਸਾਰੇ ਜਣੇ ਇਕੱਠੇ ਹੋਏ ਸੀ, ਛੋਟਾ ਜਿਹਾ ਬਲੌਗ ਬਣਾ ਲਿਆ। ਬਾਕੀ ਜੇ ਬਲੌਗ ਵਧੀਆ ਲੱਗੇ ਤਾਂ ਲਾਈਕ, comment, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਦਾਂ ਦੀਆਂ ਬਹੁਤ ਘੈਂਟ ਘੈਂਟ ਬਲੌਗ ਆਉਂਦੇ ਰਹਿਣਗੇ।